ਤੇ ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਨੀ ਹੈ ਇਮੀਗ੍ਰੇਸ਼ਨ ਦੇ ਬਾਰੇ 'ਚ, ਕਿਉਂਕਿ ਬਹੁਤ ਜ਼ਿਆਦਾ ਕਮੈਂਟ ਆ ਰਹੇ ਤੇ ਮੈਨੂੰ ਇਮੀਗ੍ਰੇਸ਼ਨ ਤੇ ਕਿ ਭਾਜੀ ਏਅਰਪੋਰਟ ਤੇ ਕਿੱਦਾਂ ਦਾ ਸੀਨ ਆ, ਤੇ ਜਿਹੜੇ ਨਵੇਂ ਆ ਰਹੇ, ਵਰਕ ਵੀਜ਼ਾ ਲੱਗ ਰਿਹਾ, ਉਹ ਵੀ ਪੁੱਛ ਰਹੇ ਸੀ ਕੀ ਕੀ ਡਾਕੂਮੈਂਟ ਉਹਨਾਂ ਦੇ, ਕੀ ਕੀ ਪੁੱਛਦੇ ਆ, ਕੀ ਕੀ ਰਿਕੁਆਇਰਮੈਂਟ ਆ। ਤੇ ਜੋ ਸਟੂਡੈਂਟ ਮੇਰੇ ਵੀਰ ਆ ਰਹੇ ਆ ਤੇ ਉਹ ਵੀ ਕਮੈਂਟ ਕਰਕੇ ਪੁੱਛਦੇ ਸੀ ਸਾਨੂੰ ਉੱਥੇ ਕੀ ਕੀ ਡਾਕੂਮੈਂਟ ਦੀ ਰਿਕੁਆਇਰਮੈਂਟ ਆ, ਕੀ ਕੀ ਕਰਨਾ ਚਾਹੀਦਾ, ਕਿੱਦਾਂ, ਕਿੰਨਾ ਟਾਈਮ ਲੱਗਦਾ। ਤੇ ਇਹਨਾਂ ਦਾ ਚਲੋ ਠੀਕ ਆ, ਪੁੱਛਣਾ ਜਾਇਜ਼ ਆ। ਤੇ ਜਿਹੜੇ ਕਾਰਡ ਹੋਲਡਰ ਆ, ਜਿਨ੍ਹਾਂ ਕੋਲ ਆਲਰੇਡੀ ਕਾਰਡ ਹੈਗਾ, ਤੇ ਉਹਨਾਂ ਦਾ ਵੀ ਬਹੁਤ ਜ਼ਿਆਦਾ ਕਮੈਂਟ ਮੈਨੂੰ ਆ ਰਹੇ ਸੀ ਕਿ ਭਾਜੀ ਦੱਸੋ ਕੀ ਸੀਨ ਆ, ਵੀ ਜਦੋਂ ਆਪਾਂ ਛੁੱਟੀ ਕੱਟ ਕੇ ਵਾਪਸ ਜਾਂਦੇ ਆ ਪੁੱਛਤਾਛ ਤਾਂ ਨਹੀਂ ਕਰਦੇ? ਕਿਉਂਕਿ ਇਹ ਕਮੈਂਟ ਕਰਨ ਦਾ ਮਤਲਬ ਸਭ ਤੋਂ ਇਹੀ ਆ ਕਿ ਲੋਕ ਇਦਾਂ ਦੀ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵੀਡੀਓਜ਼ ਆ ਰਹੀ ਸੀ ਕਿ ਜੀ ਸਾਨੂੰ ਆਹ ਪੇਪਰ ਮਿਲ ਗਿਆ, ਇਮੀਗ੍ਰੇਸ਼ਨ ਨੇ ਮੈਨੂੰ ਪੁੱਛ ਲਿਆ, ਘੇਰ ਲਿਆ, ਮੈਨੂੰ ਇਦਾਂ ਕਰਦੇ ਰਹੇ, ਉੱਦਾਂ ਕਰਦੇ ਰਹੇ। ਕਿਉਂਕਿ ਪਿੱਛੇ ਜਿਹੇ ਇੱਕ ਮੈਂ ਵੀ ਵੀਡੀਓ ਪਾਈ ਸੀ, ਅਪਲੋਡ ਕੀਤੀ ਸੀ, ਕਿਉਂਕਿ ਮੈਨੂੰ ਵੀ ਮੇਰੇ ਖਾਸ ਫਰੈਂਡ ਨੇ ਕਾਲ ਕੀਤੀ ਸੀ ਤੇ ਮੈਨੂੰ ਦੱਸਿਆ ਸੀ ਕਿ ਮੈਨੂੰ ਏਅਰਪੋਰਟ ਤੇ ਬਹੁਤ ਜ਼ਿਆਦਾ ਪੁੱਛਤਾਛ ਕੀਤੀ ਤੇ ਮੈਨੂੰ ਪੁੱਛਿਆ ਸੀ ਤੂੰ ਐਂਟਰ ਕਿੱਦਾਂ ਹੋਇਆ ਇੱਥੇ ਪੁਰਤਗਾਲ ਦੇ ਵਿੱਚ। ਪਰ ਹੁਣ ਉਹਦੇ ਕੋਲ ਕਾਰਡ ਸੀ, ਉਹ ਇੰਡੀਆ ਜਾ ਰਿਹਾ ਸੀ, ਫਿਰ ਵੀ ਉਹ ਤੋਂ ਪੁੱਛਤਾਛ ਕੀਤੀ ਜਾਣ ਲੱਗੇ। ਆ ਵਾਪਸੀ ਆਉਂਗਾ ਜਦੋਂ, ਫਿਰ ਉਹ ਤੋਂ ਆਪਾਂ ਪੁੱਛਾਂਗੇ ਕੀ ਤੇਤੋਂ ਰਿਵਿਊ ਲਵਾਂਗੇ, ਕੀ ਤੇਤੋਂ ਹੋਇਆ, ਕੀ ਨਹੀਂ ਹੋਇਆ। ਤੇ ਆਪਾਂ ਅੱਜ ਤੁਹਾਨੂੰ ਦੱਸਦੇ ਆ ਵੀ ਕਿੱਦਾਂ ਐਕਸਪੀਰੀਅੰਸ ਮੈਂ ਆਪਣਾ ਵੀ ਸ਼ੇਅਰ ਕਰੂੰਗਾ ਤੇ ਦੱਸਦੇ ਆਪਾਂ ਤੁਹਾਨੂੰ, ਲੇਕਿਨ ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਾਂ ਗੱਲ ਕਰਨੀ ਆ ਕਿ ਇਮੀਗ੍ਰੇਸ਼ਨ ਦਾ ਕੀ ਸੀਨ ਆ, ਕੀ ਨਹੀਂ। ਸਭ ਤੋਂ ਪਹਿਲੀ ਗੱਲ ਇਹ ਆ ਕਿ ਇਮੀਗ੍ਰੇਸ਼ਨ ਤੇ ਕੋਈ ਉੱਥੇ ਪੁੱਛਤਾਛ ਨਹੀਂ ਕਰਦੇ, ਤੁਹਾਡੇ ਤੋਂ ਕੁਝ ਨਹੀਂ ਕੋਈ ਪੁੱਛਦਾ ਹੈਗਾ। ਬਸ ਬੜੀ ਹੱਦ ਇਹ ਆ ਕਿ ਤੁਹਾਡੇ ਨਾਲ ਅਗਰ ਤੁਹਾਨੂੰ ਇੰਗਲਿਸ਼ ਆਉਂਦੀ, ਇੰਗਲਿਸ਼ 'ਚ ਗੱਲ ਕਰਦੇ ਆ। ਜਿਹੜੇ ਨਵੇਂ ਆ, ਜੇ ਜਿੱਦਾਂ ਹੁਣ ਵਰਕ ਵੀਜ਼ਾ ਆ ਰਿਹਾ, ਉਹਦੇ ਇੰਗਲਿਸ਼ 'ਚ ਗੱਲ ਕਰਨੀ ਆ ਉਹਨਾਂ ਨੇ, ਜੋ ਥੋੜਾ ਬਹੁਤਾ ਪੁੱਛਣਾ ਨਹੀਂ, ਅਦਰਵਾਈਜ਼ ਉਹ ਕੁਝ ਵੀ ਨਹੀਂ ਪੁੱਛਦੇ। ਕਿਉਂਕਿ ਮੇਰੇ ਨਾਲ ਦੋ ਤਿੰਨ ਮੁੰਡੇ ਸੀਗੇ ਜਿਨ੍ਹਾਂ ਦੇ ਵਰਕ ਵੀਜ਼ੇ ਲੱਗੇ ਸੀਗੇ, ਉਹਨਾਂ ਨੂੰ ਕੁਝ ਵੀ ਨਹੀਂ ਪੁੱਛਿਆ ਇਮੀਗ੍ਰੇਸ਼ਨ ਵਾਲੇ ਨੇ। ਹਲੇ ਮੈਂ ਜਦੋਂ ਅਸੀਂ ਕਾਊਂਟਰ ਤੇ ਇਕੱਠੇ ਗਏ, ਉਹ ਮੇਰੇ ਤੋਂ ਪਹਿਲਾਂ ਕਲੀਅਰ ਕਰਕੇ ਇਮੀਗ੍ਰੇਸ਼ਨ, ਮੈਨੂੰ ਥੋੜਾ ਟਾਈਮ ਲੱਗਾ, ਪਰ ਕੁਝ ਨਹੀਂ ਪੁੱਛਦੇ ਹੈਗੇ। ਤੇ ਦੂਜੀ ਗੱਲ ਤੁਹਾਨੂੰ ਇਹ ਆ, ਸਮ ਟਾਈਮ ਇਦਾਂ ਦੇ ਕੇਸ 'ਚ ਇਦਾਂ ਹੁੰਦਾ ਕਿ ਤੁਹਾਡੇ ਤੋਂ ਪੁੱਛ ਲਿਆ ਜਾਂਦਾ ਕਿਹੜੀ ਕੰਪਨੀ ਆ, ਕਿੱਥੇ ਤੁਹਾਡਾ ਵਰਕ ਵੀਜ਼ਾ ਲੱਗਾ, ਤੇ ਕੋਈ ਲੈਣ ਆ ਰਿਹਾ ਅਕਮੋਡੇਸ਼ਨ, ਕਿੱਥੇ ਰਹਿਣਾ ਕਿੱਥੇ ਆ, ਜਾਂ ਤੁਹਾਡਾ ਫੋਨ ਨੰਬਰ ਕਦੀ। ਉਹ ਬਹੁਤ ਰੇਅਰ, ਬਹੁਤ ਘੱਟ ਚਾਂਸ ਆ ਕਿ ਕਦੇ ਕੋਈ ਪੁੱਛ ਲਵੇ, ਇੰਨਾ ਤੁਹਾਨੂੰ ਪਤਾ ਹੀ ਹੁੰਦਾ ਸਾਰਾ ਕੁਝ। ਤੇ ਰਹਿ ਗਏ ਜਿਹੜੇ ਸਟੂਡੈਂਟ, ਸਟੂਡੈਂਟ ਤੋਂ ਵੀ ਕਦੇ ਵੀ ਕੁਝ ਨਹੀਂ ਪੁੱਛਦੇ ਉਹ। ਸਮ ਟਾਈਮ ਇਦਾਂ ਉਹਨਾਂ ਦਾ ਵੀ ਕਦੇ ਹੀ ਹੁੰਦਾ ਕਿ ਉਹਨਾਂ ਨੂੰ ਪੁੱਛ ਲਏ ਤੁਹਾਡਾ ਕਾਲਜ ਕਿਹੜਾ, ਸਟੱਡੀ ਕਿਹੜੀ ਆ, ਜਾਂ ਤੁਸੀਂ ਰਹਿਣਾ ਕਿੱਥੇ ਆ, ਜਾਂ ਮੋਬਾਈਲ ਨੰਬਰ ਵਗੈਰਾ ਕੁਝ ਵੀ। ਉਹ ਤੁਹਾਡੇ ਕੋਲ ਸਾਰਾ ਕੁਝ ਹੁੰਦਾ ਹੀ ਹੈ, ਪਤਾ ਹੀ ਹੁੰਦਾ ਤੁਹਾਨੂੰ, ਤੇ ਇਹ ਤੁਹਾਨੂੰ ਡਰਨ ਦੀ ਲੋੜ ਨਹੀਂ। ਔਰ ਜਿਹੜੇ ਰਹਿ ਗਏ ਮੇਰੇ ਭਾਈ ਜਿਨ੍ਹਾਂ ਕੋਲ ਕਾਰਡ ਹੈਗੇ ਆ, ਕਾਰਡ ਹੋਲਡਰ ਆ, ਤੇ ਉਹ ਬਹੁਤ ਡਰਦੇ ਹੁੰਦੇ ਆ ਕਿ ਜੀ ਕੀ ਕਰੋਗੇ ਕੀ, ਕਿਉਂਕਿ ਮੋਸਟਲੀ ਇੱਥੇ ਜ਼ਿਆਦਾ ਇਦਾਂ ਦੇ ਮੇਰੇ ਵੀਰ ਆ ਜਿਹੜੇ ਆਪਣੇ ਇੱਧਰ ਉੱਧਰੋਂ ਆਏ ਹੁੰਦੇ ਆ ਡੋਂਕੀ ਲਗਾ ਕੇ, ਉਹਨਾਂ ਦੇ ਮਨ 'ਚ ਵਿੱਚ ਇਦਾਂ ਦਾ ਡਰ ਭਰਿਆ ਹੁੰਦਾ ਕਿ ਯਾਰ ਪਤਾ ਨਹੀਂ ਕੀ ਹੋ ਜੂ ਹੁਣ, ਕੀ ਹੋ ਜੂ, ਕਿਉਂਕਿ ਵੀਡੀਓਜ਼ ਵੀ ਇਦਾਂ ਦੀਆਂ ਬਹੁਤ ਜ਼ਿਆਦਾ ਆ ਰਹੀਆਂ ਕਿ ਹੁਣ ਕੀ ਹੋਊਗਾ ਜੀ, ਇਦਾਂ ਹੋ ਗਿਆ ਜੀ, ਉੱਦਾਂ ਹੋ ਗਿਆ, ਪੇਪਰ ਮਿਲ ਗਏ ਜੀ ਸਾਨੂੰ, ਮੈਨੂੰ ਆਹ ਦੇਤਾ ਪੇਪਰ, ਮੈਂ ਉੱਥੋਂ ਗਿਆ ਸੀ।
ਮੈਂ ਜਰਮਨ ਤੋਂ ਚੜ੍ਹਿਆ ਸੀ ਇੰਡੀਆ, ਮੈਂ ਵਾਪਸ ਆਇਆ ਤਾਂ ਮੈਨੂੰ ਇਹ ਹੋ ਗਿਆ। ਮੈਂ ਤੁਹਾਡੇ ਨਾਲ ਉਹ ਵੀ ਐਕਸਪੀਰੀਅੰਸ ਸ਼ੇਅਰ ਕਰੂੰਗਾ ਜਰਮਨ ਦਾ ਵੀ, ਜਦੋਂ ਜਰਮਨ ਤੋਂ ਇੰਡੀਆ ਜਾਂਦਾ ਫਿਰ ਵਾਪਸ ਫਿਰ ਪੁਰਤਗਾਲ ਆਉਂਦਾ। ਤੇ ਗੱਲ ਹੈਗੀ ਇੱਦਾਂ, ਤੇ ਇਹ ਤੁਹਾਡੇ ਕੋਲ ਕਾਰਡ ਹੁੰਦਾ, ਉਹਨਾਂ ਨੂੰ ਪਤਾ ਵੀ ਕਾਰਡ ਇਹਨਾਂ ਨੂੰ 2-3 ਸਾਲ ਬਾਅਦ ਹੀ ਮਿਲਦਾ, ਤੇ ਉਹ ਤੁਹਾਡੇ ਨਾਲ ਥੋੜ੍ਹੀ ਬਹੁਤੀ ਹੈਲੋ ਹਾਈ ਕਰਦੇ ਪੁਰਤਗੀਸ਼ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਬੋਂਦੀਆ ਬਤਾਰਦੇ ਜੋ ਵੀ ਹੁੰਦਾ। ਜਦੋਂ ਤੁਹਾਨੂੰ ਬਿਲਕੁਲ ਵੀ ਨਹੀਂ ਆਉਂਦਾ ਨਾ, ਉਹਨਾਂ ਨੂੰ ਡਾਊਟ ਜਿਹਾ ਹੋ ਜਾਂਦਾ ਵੀ ਬੰਦੇ ਕੋਲ ਕਾਰਡ ਵੀ ਹੈਗਾ, ਇਹਨੂੰ ਬੋਂਦੀਆ ਬਤਾਰਦੇ ਦਾ ਵੀ ਨਹੀਂ ਪਤਾ। ਤੇ ਤੁਹਾਨੂੰ ਤਾਂ ਹੈ ਕਿ ਤੁਹਾਨੂੰ ਥੋੜ੍ਹਾ ਬਹੁਤਾ ਹੈਲੋ ਹਾਈ ਕਰਨੀ ਆਉਣੀ ਚਾਹੀਦੀ ਹੈ ਉਹਨਾਂ ਨਾਲ, ਕਿੱਦਾਂ ਹੈਲੋ ਹਾਈ ਕਰਨੀ ਆ, ਕੀ ਕਰਨਾ, ਤੇ ਉਸ ਤੋਂ ਜ਼ਿਆਦਾ ਕੁਝ ਵੀ ਨਹੀਂ ਪੁੱਛਦੇ। ਤੇ ਮੈਨੂੰ ਵੀ ਉਹਨਾਂ ਨੇ ਹੈਲੋ ਹਾਈ ਕੀਤੀ ਮੇਰੇ ਨਾਲ ਪੁਰਤਗੀਜ਼ ਦੇ ਵਿੱਚ, ਤੇ ਮੈਨੂੰ ਪੁੱਛਿਆ ਕਿ ਤੂੰ ਕਿੰਨਾ ਟਾਈਮ ਰਹਿ ਕੇ ਆਇਆ ਇੰਡੀਆ, ਬਸ ਹੋਰ ਕੁਝ ਨਹੀਂ ਪੁੱਛਿਆ ਹੈਗਾ। ਤੇ ਦੂਜੀ ਵਾਰ ਜਦੋਂ ਮੈਂ ਜਰਮਨ ਤੋਂ ਗਿਆ ਸੀ ਇੰਡੀਆ, ਤੇ ਉਦੋਂ ਵੀ ਬਹੁਤ ਕਹਿੰਦੇ ਸੀ ਇੱਦਾਂ ਨਹੀਂ ਜਾਣਾ ਚਾਹੀਦਾ ਉੱਦਾਂ, ਤੇ ਜਦੋਂ ਵਾਪਸ ਆਇਆ ਉਦੋਂ ਵੀ ਉਹਨਾਂ ਨੇ ਮੈਨੂੰ ਕੁਝ ਨਹੀਂ ਪੁੱਛਿਆ ਤੂੰ ਕਿੱਥੋਂ ਗਿਆ ਸੀ ਕਿੱਥੋਂ ਨਹੀਂ ਗਿਆ ਸੀ, ਸਟੈਂਪ ਲਾ ਕੇ ਚਲੋ ਜੀ ਬਾਹਰ। ਲੇਕਿਨ ਹਾਂ, ਮੈਂ ਤੁਹਾਨੂੰ ਦੱਸ ਦਵਾਂ ਇੱਕ ਜ਼ਰੂਰੀ ਗੱਲ ਇਹਦੇ ਵਿੱਚ ਕਿ ਜਦੋਂ ਤੁਸੀਂ ਆਉਂਦੇ ਹੁਣ ਬਾਰਡਰ ਥੋੜ੍ਹਾ ਕੰਟਰੋਲ ਕੀਤੀ ਹੈ, ਸਖਤਾਈ ਕੀਤੀ ਹੈ, ਤੇ ਟਾਈਮ ਬਹੁਤ ਜ਼ਿਆਦਾ ਲੱਗਦਾ, 1 ਘੰਟਾ ਲੱਗ ਜਾਂਦਾ ਘੱਟੋ ਘੱਟ ਇਮੀਗ੍ਰੇਸ਼ਨ ਹੋਣ 'ਚ। ਤੇ ਤਾਂ ਕਰਕੇ ਜਿਹੜੇ ਬੰਦੇ ਕੋਈ ਲੈਣ ਆ ਰਿਹਾ ਤੁਹਾਨੂੰ ਜਾਂ ਕੁਛ ਵੀ ਆ, ਤਾਂ ਤੁਸੀਂ ਇੱਦਾਂ ਦਾ ਰੱਖਿਆ ਕਰੋ ਸੀਨ ਕਿ ਉਹਨੂੰ 1 ਘੰਟੇ ਬਾਅਦ ਦਾ ਟਾਈਮ ਦਿਆ ਕਰੋ। ਜਦੋਂ ਤੁਹਾਡੀ ਫਲਾਈਟ ਉਤਰਨੀ ਹੈ ਨਾ ਉੱਥੇ, ਉਸ ਤੋਂ ਬਾਅਦ ਉਸ ਟਾਈਮ ਤੋਂ 1 ਘੰਟੇ ਦਾ ਬਾਅਦ ਟਾਈਮ ਦਿਆ ਕਰੋ ਕਿ 1 ਘੰਟੇ ਬਾਅਦ ਆ ਜਾਵੇ, ਕਿਉਂਕਿ ਟਾਈਮ ਬਹੁਤ ਲੱਗ ਰਿਹਾ। ਕਿਉਂਕਿ ਇਹ ਨਾ ਹੋਵੇ ਕਿ ਤੁਸੀਂ ਅੰਦਰ ਫਸੇ ਰਹੋ ਇਮੀਗ੍ਰੇਸ਼ਨ ਦੇ ਲਾਈਨਾਂ ਦੇ ਵਿੱਚ ਤੇ ਬੰਦਾ ਬਾਹਰ ਤੁਹਾਡਾ ਫਸਿਆ ਰਹੇ। ਤੇ ਸਮ ਟਾਈਮ ਇੱਦਾਂ ਵੀ ਹੁੰਦਾ ਤੁਹਾਡੇ ਕੋਲ ਨੈੱਟ ਵੀ ਨਹੀਂ ਹੁੰਦਾ, ਕਾਲ ਵੀ ਨਹੀਂ ਲੱਗਦੀ, ਤੇ ਤੁਹਾਡਾ ਕਨੈਕਟ ਵੀ ਨਹੀਂ ਹੁੰਦਾ ਤੁਹਾਡੇ ਬਾਹਰਲੇ ਬੰਦੇ ਨਾਲ। ਸੋ ਤਾਂ ਕਰਕੇ ਮੈਂ ਕਹਿ ਰਿਹਾ ਕਿ 1 ਘੰਟੇ ਦਾ ਬਾਅਦ ਚੋਂ ਟਾਈਮ ਦਿਆ ਕਰੋ। ਤੁਸੀਂ ਵੇਟ ਕਰ ਸਕਦੇ, ਪਰ ਬਾਹਰ ਜਿਹੜਾ ਗੱਡੀ ਲੈ ਕੇ ਖੜਾ ਉਹਦੇ ਲਈ ਔਖਾ ਹੁੰਦਾ। ਸੋ ਇਹੀ ਸੀਗੀ, ਕੋਈ ਹੋਰ ਜ਼ਿਆਦਾ ਹੈ ਨਹੀਂ ਸੀ, ਡਰਨੇ ਦੀ ਲੋੜ ਨਹੀਂ, ਲੋਕ ਡਰੀ ਜਾਂਦੇ ਆ। ਤੇ ਅਗਰ ਕਿਸੇ ਨਾਲ ਕੋਈ ਹੋਰ ਸੀਨ, ਇਹ ਨਹੀਂ ਕਿ ਸਾਰਿਆਂ ਨਾਲ ਇੱਦਾਂ ਹੁੰਦਾ, ਕਿਸੇ ਨਾਲ ਹੋ ਵੀ ਜਾਂਦਾ, ਰੇਅਰ ਕੇਸ ਬਹੁਤ ਇੱਦਾਂ ਦੇ ਆਉਂਦੇ ਵੀ ਆ ਜਿਨ੍ਹਾਂ ਨੂੰ ਪੁੱਛਤਾਛ ਜ਼ਿਆਦਾ ਕੀਤੀ ਜਾਂਦੀ ਆ, ਕੋਈ ਪਿੱਛੇ ਦਾ ਨਿਕਲ ਜਾਂਦਾ ਜਾਂ ਕੋਈ ਨਾਮ ਮੈਚ ਹੋ ਜਾਂਦਾ, ਬਹੁਤ ਕੁਛ ਇੱਦਾਂ ਦੇ ਸੀਨ ਹੁੰਦੇ। ਤੇ ਅਗਰ ਕਿਸੇ ਨਾਲ ਹੋਇਆ ਹੋਇਆ ਤਾਂ ਤੁਸੀਂ ਪਲੀਜ਼ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਅਗਰ ਕਿਸੇ ਨਾਲ ਕੁਛ ਹੋਇਆ ਹੋਇਆ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤਾਂ ਕਿ ਜੇ ਉਹ ਹਰ ਇੱਕ ਇਨਸਾਨ ਕੋਲ ਚਲੇ ਜਾਵੇ ਜਿਹੜਾ ਇਸ ਗੱਲ ਤੋਂ ਡਰ ਰਿਹਾ ਸੀ ਇਮੀਗ੍ਰੇਸ਼ਨ ਤੇ, ਤੇ ਜਿਹੜਾ ਆਉਣਾ ਚਾਹੁੰਦਾ ਉਹਨੂੰ ਪਤਾ ਹੋਵੇ ਕਿ ਉੱਥੇ ਕੀ ਹੁੰਦਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਤੁਸੀਂ ਭੁੱਲਿਓ ਨਾ, ਕਿਉਂਕਿ ਇਹ ਜ਼ਰੂਰੀ ਆ ਤਾਂ ਕਿ ਮੇਰੀ ਹੋਰ ਇਨਫੋਰਮੇਟਿਵ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਚੜ੍ਹਦੀ ਕਲਾ 'ਚ ਰਹੋ, ਰੱਬ ਆਪਣੇ ਆਪ ਸਹਾਈ ਹੁੰਦਾ ਜਿਹੜੇ ਚੜ੍ਹਦੀ ਕਲਾ 'ਚ ਰਹਿੰਦੇ ਆ। ਡਰਿਆ ਨਾ ਕਰੋ ਕਿਸੇ ਤੋਂ ਵੀ, ਰੱਬ ਸਭ ਦਾ ਹੀ ਮਿਹਰ ਕਰੂੰਗਾ ਸਾਰਿਆਂ ਤੇ। ਵਾਹਿਗੁਰੂ ਸਤਿਨਾਮ, ਚੜ੍ਹਦੀ ਕਲਾ 'ਚ ਰਹੇ ਸਾਰੇ ਮੇਰੇ ਭਰਾ ਪਰਦੇਸੀ ਜਿੰਨੇ ਵੀ ਕਮਾਉਣ ਆ ਰਹੇ ਆ। ਚਲੋ ਜੀ, ਫਿਰ ਮਿਲਦੇ ਆ ਨੈਕਸਟ ਵੀਡੀਓ 'ਚ।